ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਕਿਸਾਨ ਦੋਸਤੋ, ਜਿਵੇਂ ਆਪਾਂ ਕੁਦਰਤੀ ਖੇਤੀ ਕਰਦੇ ਹਾਂ, ਇੱਥੇ ਕੋਈ ਨਦੀਨ ਵਗੈਰਾ ਜਾਂ ਉਸ ਤਰ੍ਹਾਂ ਜੰਗਲ ਸਿਸਟਮ ਹੀ ਹੁੰਦਾ ਤੇ ਸਾਰਾ ਕੁਦਰਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਜੋ ਪਾਣੀ ਦੀ ਵਰਤੋਂ ਘੱਟ ਕਰਦੇ ਹਾਂ, ਪੌਦੇ ਹਵਾ ਚੋਂ ਪਾਣੀ ਕਿਵੇਂ ਲੈ ਲੈਂਦੇ ਨੇ। ਜਿਵੇਂ ਹੁਣ ਤਰੇਲ ਪੈਂਦੀ ਆ, ਰਾਤ ਭਰ ਤਰੇਲ ਪਈ ਆ, ਤਾਂ ਇਹਨਾਂ ਪੱਤਿਆਂ ਨੂੰ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਇਹਨਾਂ ਤੇ ਤਰੇਲ ਪਈ ਹੋਈ ਆ। ਤੇ ਜਿਹੜੀ ਤਰੇਲ ਆ, ਇਹ ਪੌਦੇ ਨੇ ਆਪਣੇ ਇਸ ਤਰ੍ਹਾਂ ਦਾ ਡਿਜ਼ਾਈਨ ਮਾਡਲ ਇਹਦਾ ਵੀ ਵਿੱਚ ਨੂੰ ਜਾਣੀ ਆ, ਇਹਦੀਆਂ ਜੜ੍ਹਾਂ ਵੱਲ ਲੈ ਜਾਂਦਾ। ਤੇ ਹਰੇਕ ਪੱਤੇ ਕੋਲ ਤਰੇਲ ਆ, ਪਾਣੀ ਆ। ਜਿੱਥੇ ਤਰੇਲ ਆ ਕਹਿੰਦੇ ਉੱਥੇ ਕੁਦਰਤੀ ਖੇਤੀ ਬੜੀ ਸੌਖੀ ਹੋ ਜਾਂਦੀ ਆ, ਕਿਉਂਕਿ ਕੁਦਰਤ ਵਿੱਚ ਘੱਟ ਪਾਣੀ ਨਾਲ ਜੇ ਖੇਤੀ ਕਰਨੀ ਆ ਤਾਂ ਕੁਦਰਤ ਉਹ ਉਸ ਇਲਾਕੇ ਦੇ ਹਿਸਾਬ ਨਾਲ ਹੀ ਹੋ ਸਕਦੀ ਆ। ਜ਼ਰੂਰੀ ਨਹੀਂ ਵੀ ਹਰੇਕ ਜਗ੍ਹਾ ਹੀ ਕੁਦਰਤੀ ਖੇਤੀ ਘੱਟ ਪਾਣੀ ਨਾਲ ਹੋ ਜਾਊਗੀ। ਸੋ ਜਿਹੜਾ ਵੀ ਪੱਤਾ ਦੇਖਦੇ ਤਾਂ ਤਰੇਲ ਆ, ਭਾਵੇਂ ਬੂੰਦਾਂ 'ਚ ਆ, ਪਰ ਇਹ ਪੱਤਿਆਂ ਨੂੰ ਹੀ ਮਿਲੂਗੀ, ਇੱਥੋਂ ਕਿਤੇ ਨਹੀਂ ਬਾਹਰ ਜਾ ਸਕਦੀ। ਤੇ ਜਿਹੜਾ ਡਿਜ਼ਾਈਨ ਆ ਪੱਤੇ ਦਾ ਦੇਖੋ ਇਸ ਤਰ੍ਹਾਂ ਹੈ ਤੇ ਹੇਠਾਂ ਨੂੰ ਜਾਊਗੀ। ਇਸ ਤਰ੍ਹਾਂ ਇਹ ਘੱਟ ਪਾਣੀ ਨਾਲ ਆਪਣਾ ਉਤਪਾਦਨ ਵਧਾ ਲੈਂਦੇ ਨੇ ਤੇ ਇੱਕ ਵਧੀਆ ਕੁਦਰਤੀ ਖੇਤੀ 'ਚ ਹਲਦੀ ਦੀ ਫਸਲ ਹੋ ਜਾਂਦੀ ਆ। ਧੰਨਵਾਦ ਜੀ।